ਤਾਂ ਆੜ੍ਹਤੀ ਤੋਂ ਲਏ ਕਰਜ਼ੇ ਤੋਂ ਪਰੇਸ਼ਾਨ ਹੋ ਕਿਸਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਗਈ ਹੈ। ਤਾਂ ਨਾਭਾ ਦੇ ਪਿੰਡ ਅਚਲ ਦਾ ਇੱਕ ਕਿਸਾਨ, ਜਿਸ ਦਾ ਨਾਮ ਅਮਰਿੰਦਰ ਦੱਸਿਆ ਜਾ ਰਿਹਾ, ਜੋ ਕਿ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਉਸ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਘਰ ਦੇ ਵਿੱਚ ਹੀ ਸਿਰ 'ਚ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਗਈ ਹੈ। ਤਾਂ ਜ਼ਖਮੀ ਹੋਏ ਕਿਸਾਨ ਅਮਰਿੰਦਰ ਸਿੰਘ ਨੂੰ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਜਾਨ ਚਲੀ ਗਈ ਹੈ। ਤਾਂ ਅਮਰਿੰਦਰ ਦੇ ਕੁਝ ਸਮਾਂ ਪਹਿਲਾਂ ਹੀ ਪਿਤਾ ਦੀ ਮੌਤ ਹੋਈ ਸੀ। ਅਮਰਿੰਦਰ ਕਰੀਬ 1 ਸਾਲ ਪਹਿਲਾਂ ਉਸ ਦਾ ਵਿਆਹ ਹੁੰਦਾ ਹੈ। ਪਤਨੀ ਇਸ ਸਮੇਂ ਪੇਕੇ ਘਰ ਗਈ ਹੋਈ ਸੀ, ਜਿਸ ਦੇ ਬੱਚਾ ਹੋਣ ਵਾਲਾ ਸੀ। ਤੇ ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਹੁਣ ਸਿਰਫ ਘਰ ਦੇ ਵਿੱਚ ਮਾਤਾ ਹੀ ਰਹਿ ਗਈ ਹੈ। ਤੇ ਪੁਲਿਸ ਦੇ ਵੱਲੋਂ ਆੜ੍ਹਤੀਏ ਦੇ ਖਿਲਾਫ ਮਾਮਲਾ ਦਰਜ ਕਰਕੇ ਹੁਣ ਉਸ ਦੀ ਭਾਲ ਸ਼ੁਰੂ ਕੀਤੀ ਗਈ ਹੈ।
ਪਹਿਲਾਂ ਵੀ ਇਹਦਾ ਮਤਲਬ ਵੀ ਜਿਵੇਂ ਠੇਕੇ ਵਗੈਰਾ 'ਤੇ ਦਿੰਦਾ ਸੀ, ਜ਼ਮੀਨ ਠੇਕੇ ਦਿੰਦਾ ਸੀ, ਉਹਨੂੰ ਰੋਕ ਰਕਾਈ ਹੋਈ ਜਾਂਦੀ ਸੀ। ਜਿਵੇਂ ਕਿਸੇ ਇੱਕ ਸਾਡੇ ਪਿੰਡ ਦੇ ਹਰੀ ਸਿੰਘ ਸੀ ਜੀ, ਉਹਨੂੰ ਠੇਕੇ ਦਿੱਤੀ ਪਿਛਲੇ ਵਾਰੀ, ਉਹਨਾਂ ਨਾਲ ਵੀ ਕਲੇਸ਼ ਪਕੜ ਗਿਆ ਕਾਫੀ ਜ਼ਿਆਦਾ, ਤਾਂ ਕਰਕੇ ਉਹਨੂੰ ਕਰ।
ਤੁਹਾਡੇ ਨਾਲ ਕੀ ਗੱਲ ਹੋਈ ਆੜ੍ਹਤੀ?
ਕੱਲ੍ਹ ਫੋਨ ਆਇਆ ਸੀ ਜੀ, ਮਤਲਬ ਕਹਿ ਰਿਹਾ ਸੀ ਵੀ ਮਰ ਗਿਆ ਕਿ ਨਹੀਂ? ਮੈਂ ਕਿਹਾ ਨਹੀਂ ਵੀ ਹੋਸਪਿਟਲ 'ਚ ਆ, ਵੀ ਚੱਲ ਇਲਾਜ ਚੱਲਦਾ, ਅਤੇ ਨਹੀਂ ਕਿਹਾ ਕਰ ਲਓ ਤਿਆਰੀ।
ਕੀ ਨਾਮ ਆੜ੍ਹਤੀ ਦਾ?
ਸੋਨੂੰ, ਸੰਦੀਪ ਕੁਮਾਰ ਜੀ, ਉਹਦਾ ਮੁੰਡਾ ਬ੍ਰਦਰ ਸੋਨੂੰ, ਸੋਨੂੰ ਅਤੇ ਮੋਨੂੰ ਮਤਲਬ ਮਾਲਵਾ।
ਜਿਹੜੇ ਮੁੰਡੇ ਨੇ ਜਿਹੜੇ ਮੁੰਡੇ ਨੇ ਕੰਮ ਕੀਤਾ, ਉਹਦਾ ਨਾਮ ਕੀ ਹੈ?
ਅਮਰਿੰਦਰ ਸਿੰਘ।
ਕਿੰਨੇ ਸਾਲਾਂ ਦਾ?
ਵੀ ਮੰਨਣ ਵਾਲੀ ਦਾ ਸਾਰੇ ਪਿੰਡ ਦਾ ਯਾਰ, ਪਰਿਵਾਰ ਦੇ ਕਹਿਣ ਦੇ ਮੁਤਾਬਕ ਵੀ ਜਿਹੜਾ ਆੜ੍ਹਤੀ ਆ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ। ਅਸੀਂ ਵੀ ਇੱਕ ਦੋ ਵਾਰ ਆੜ੍ਹਤੀ ਕੋਲੇ ਪੇਸ਼ ਹੋਏ, ਇਹਨਾਂ ਗੱਲਾਂ ਬਾਤਾਂ ਲੈ ਕੇ ਆੜ੍ਹਤੀ ਕਿਸੇ ਗੱਲ 'ਤੇ ਨਹੀਂ ਹੁੰਦਾ ਸੀ। ਉਹਦੇ ਕਹਿੰਦੇ ਪੈਸੇ ਵੱਧ ਲਿਖੀ ਬੈਠੇ, ਜੋ ਵੀ ਇਹਦਾ ਹਿਸਾਬ ਕਿਤਾਬ ਸੀ ਕਰਨਾ ਨਹੀਂ ਚਾਹੁੰਦਾ ਸੀ, ਪਰ ਜੇ ਕਿਸੇ ਨੂੰ ਜ਼ਮੀਨ ਠੇਕੇ 'ਤੇ ਦਿੰਦਾ ਸੀ ਤਾਂ ਉਹਨੂੰ ਰੋਕਦਾ ਸੀ ਜਾ ਕੇ। ਹੁਣ ਇਹ ਮੁੰਡਾ ਪਤਾ ਲੱਗਿਆ ਵੀ ਆਪ ਖੇਤੀ ਕਰਨੀ ਚਾਹੁੰਦਾ ਤੂੰ, ਪਰ ਇਹ ਡਰਦਾ ਵੀ ਮੈਨੂੰ ਫਸਲ ਨਹੀਂ ਵੱਢਣ ਦੇਣੀ ਆੜ੍ਹਤੀ ਨੇ, ਵੱਢਣ ਵੀ ਨਹੀਂ ਧਮਕੀਆਂ ਦਿੰਦਾ ਸੀ, ਸੁਨੇਹੇ ਭੇਜਦਾ ਸੀ ਵੀ ਤੂੰ ਫਸਲ ਬੀਜੇਂਗਾ ਤਾਂ ਮੈਂ ਤੇਰੀ ਵੱਢੂੰਗਾ। ਇਹ ਚੀਜ਼ ਤੋਂ ਪਰੇਸ਼ਾਨ ਹੋ ਕੇ ਨਾ ਇਹ ਕਰਨ ਲੱਗੇ।
ਕਿੰਨੇ ਕੁ ਲੱਖ ਦਾ ਲੈਣ ਦੇਣ ਚੱਲਦਾ ਸੀ?
ਕੋਈ 8-10 ਲੱਖ ਰੁਪਏ ਦਾ ਦੱਸਦੇ ਨੇ, ਬਾਕੀ ਦਾ ਪ੍ਰੋਪਰ ਹੁਣ ਉਹਨਾਂ ਨੂੰ ਪਤਾ ਹੋਊ ਕਿੰਨਾ ਸੀ।
ਤੁਹਾਡੀ ਪਹਿਲਾਂ ਗੱਲ ਹੋਈ ਹੈ ਇਸ ਟੌਪਿਕ ਤੇ, ਤੁਹਾਨੂੰ ਦੱਸਿਆ?
ਬਿਲਕੁਲ, ਉਹ ਆੜ੍ਹਤੀ ਦਾ ਅਸੀਂ ਮੇਰੇ ਪਿੰਡ ਦਾ ਹੋਰ ਮੈਟਰ ਸੀ, ਉਹ ਸਮਝੌਤੇ 'ਚ ਗਿਆ ਤੇ ਉਹ ਕਹਿੰਦਾ ਮੈਂ ਇਹ ਮੁੰਡੇ ਤੋਂ ਪੈਸੇ ਲੈਣੇ ਨੇ। ਅਸੀਂ ਕਿਹਾ ਵੀ ਸਾਡੇ ਕੋਲ ਆ, ਅਸੀਂ ਘਰੇ ਬੁਲਾ ਲੈਂਦੇ ਹਾਂ, ਪੰਚਾਇਤ 'ਚ ਬੁਲਾ ਲਾਂਗੇ, ਪਰ ਇਹ ਮੁੜ ਕੇ ਸਾਡੇ ਕੋਲ ਆਇਆ ਨਹੀਂ।
ਹੂੰ।
ਜੇ ਇਹਦਾ ਕੋਈ ਦੇਣ ਲੈਣਾ ਹੁੰਦਾ ਤਾਂ ਜ਼ਰੂਰ ਪੰਚਾਇਤ ਨਾਲ ਸੰਪਰਕ ਬਣਾਉਂਦਾ।
ਤੁਹਾਡੇ ਕੋਲ ਆਏ ਨਹੀਂ?
ਬਿਲਕੁਲ ਵੀ ਨਹੀਂ ਆਇਆ।
ਡੈਥ ਕਦੋਂ ਹੋਈ ਹੈ?
ਡੈਥ ਤਾਂ ਅੱਜ ਸਵੇਰੇ ਹੀ ਹੋਈ ਹੈ ਜੀ।
ਪਹਿਲਾਂ ਇਲਾਜ ਵੀ ਚੱਲ ਰਿਹਾ ਹੈ?
ਹਾਂ, 2-3 ਦਿਨਾਂ ਤੋਂ ਇਲਾਜ ਵੀ ਬਣਾਉਂਦੇ ਆ।
ਗੋਲੀ ਕਿੱਥੇ ਮਾਰੀ?
ਇਹ ਮੱਥੇ 'ਚ ਮਾਰੀ, ਪੁਤਲੀ 'ਚ ਇੱਧਰ ਸਾਈਡ 'ਤੇ ਜੀ।
ਮੁੰਡੇ ਨੇ ਆਪਣੇ ਲਾਇਸੈਂਸ ਰਿਵਾਲਵਰ ਨਾਲ 2 ਦਿਨ ਪਹਿਲਾਂ ਸ਼ਾਮ ਨੂੰ 7:30 ਵਜੇ ਆਪਣੇ ਆਪ ਨੂੰ ਆਪਣੇ ਘਰੇ ਹੀ ਸ਼ੂਟ ਕਰ ਲਿਆ ਸੀ, ਗੋਲੀ ਮਾਰ ਲਈ ਸੀ ਔਰ ਅੱਜ ਉਹਦੀ ਜੇਰੇ ਇਲਾਜ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ। ਉਹਦੇ ਵਿੱਚ ਉਹਨਾਂ ਦੀ ਮਾਤਾ ਜੀ ਨੇ ਬਿਆਨ ਲਿਖਾਇਆ ਹੈਗਾ ਕਿ ਇਹਨਾਂ ਦੇ ਆੜ੍ਹਤੀ ਹੈਗੇ ਨੇ ਸੋਨੂ ਮੋਨੂ ਨਾਂ ਦੇ ਦੋ ਛੱਜੂ ਭੱਟ ਦੇ ਰਹਿਣ ਵਾਲੇ, ਉਹਨਾਂ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਜਿਹਦੇ ਕਰਕੇ ਉਹ ਜਿਹੜਾ ਲੜਕਾ ਪਰੇਸ਼ਾਨ ਰਹਿੰਦਾ ਸੀਗਾ। ਉਹਨਾਂ ਦੇ ਬਿਆਨ ਮੁਤਾਬਕ ਵੀ ਉਹਨਾਂ ਤੋਂ ਜਿਹੜਾ ਹੈਗਾ ਬੜਾ ਤੰਗ ਸੀਗਾ, ਉਹ ਤੋਂ ਉਹ ਤੰਗ ਹੋ ਕੇ ਉਹਨੇ ਜਿਹੜਾ ਹੈਗਾ ਖੁਦਕੁਸ਼ੀ ਕਰਨ ਵਾਲਾ ਸਟੈਪ ਚੁੱਕਿਆ।
ਕਿੰਨੀ ਕੁ ਪੈਸਿਆਂ ਦਾ ਠੀਕ ਹੈ ਜੀ।
ਨਹੀਂ, ਫਿਲਹਾਲ ਉਹਨਾਂ ਨੇ ਇਹੀ ਦੱਸਿਆ ਹੈਗਾ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ, ਕੋਈ ਚੈੱਕ ਵੀ ਇਹਨਾਂ ਨੇ ਦਿੱਤੇ ਸੀ, ਉਹ ਵੀ ਮਿਸਯੂਜ਼ ਕੀਤੇ ਨੇ। ਫਿਲਹਾਲ ਇਹੀ ਜਿਹੜਾ ਹੈਗਾ ਮੁੱਢਲੇ ਬਿਆਨ ਦੇ ਵਿੱਚ ਇਹੀ ਆਇਆ, ਬਾਕੀ ਤਫਤੀਸ਼ ਕਰਾਂਗੇ ਜੀ, ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਊਗੀ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਮਾਤਾ ਜੀ ਦੇ ਬਿਆਨ ਦੇ ਅਨੁਸਾਰ ਤਾਂ ਇਹੀ ਹੈਗਾ ਕਿ ਉਹ ਡਿਪਰੈਸ਼ਨ 'ਚ ਰਹਿੰਦਾ ਸੀਗਾ ਇਸ ਗੱਲ ਨੂੰ ਲੈ ਕੇ, ਔਰ ਉਦੋਂ ਜਦੋਂ ਉਹਨੇ ਇਹ ਸਟੈਪ ਚੱਕਿਆ ਹੈਗਾ, ਉਦੋਂ ਵੀ ਇਹਨਾਂ ਦੀ ਮਾਂ ਬੇਟੇ ਦੀ ਗੱਲ ਹੋਈ ਆਪਸ ਦੇ ਵਿੱਚ ਕੁਛ ਸਮਾਂ ਪਹਿਲਾਂ, ਤਾਂ ਉਹਨੇ ਇਹੀ ਗੱਲ ਦਾ ਜ਼ਿਕਰ ਕੀਤਾ ਹੈਗਾ ਕਿ ਉਹ ਜਿਹੜਾ ਆੜ੍ਹਤੀਏ ਹੈਗੇ ਨੇ ਸੋਨੂੰ ਮੋਨੂ ਨਾਂ ਦੇ, ਉਹਨਾਂ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਉਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਹੈਗਾ ਤੇ ਮੈਂ ਬੜਾ ਪਰੇਸ਼ਾਨ ਹਾਂ, ਮੈਂ ਉਹ ਸਟੈਪ ਤਾਂ ਚੱਕ।
ਕੀ ਕਾਰਵਾਈ ਕਰ।
ਇਹਦੇ ਵਿੱਚ ਅਸੀਂ ਆਤਮ ਹੱਤਿਆ ਕਰਨ ਲਈ ਮਜਬੂਰ ਦੀ ਜਿਹੜੀ ਹੈਗੀ ਹੈ ਧਾਰਾ BNS ਦੇ ਅਕੋਰਡਿੰਗ ਉਹ ਲਗਾ ਰਹੇ ਹਾਂ ਜੀ, ਦੋਨਾਂ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।